ਮੈਂ ਹਾਰ ਗਿਆ ਬੇਬੇ, ਮੈਂ ਇੱਥੇ ਨਹੀਂ ਰਹਿਣਾ। ਨਹੀਂ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨ ਹੀ ਜੋ ਕਿ ਹੈ ਪੰਜਾਬੀ ਸਿੰਗਰ ਰਾਜਵੀਰ ਜਵੰਦੇ ਦਾ ਜੋ ਕਿ ਇੱਕ ਸੜਕ ਹਾਦਸੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਹੁਣ ਜੋ ਕਿ ਬੀਤੇ ਦਿਨ ਹੀ ਉਹਨਾਂ ਦਾ ਜੋ ਕਿ ਦੇਹਾਂਤ ਹੋ ਗਿਆ ਹੈ ਕਿ ਪੂਰਾ ਪੰਜਾਬ ਜੋ ਕਿ ਉਹਨਾਂ ਦੀ ਮੌਤ ਦਾ ਜੋ ਕਿ ਦੁੱਖ ਸੋਗ ਮਨਾ ਰਿਹਾ ਹੈ। ਕਿ ਦੋਸਤੋ, ਹੁਣ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਬਹੁਤ ਚੰਗੀ ਤਰ੍ਹਾਂ ਵਾਇਰਲ ਹੋ ਰਹੀ ਹੈ। ਤੁਸੀਂ ਵੇਖ ਹੀ ਸਕਦੇ ਹੋ ਕਿ ਇੱਕ ਸਟੇਜ ਦੇ ਉੱਪਰ ਜੋ ਕਿ ਬੱਬੂ ਮਾਨ ਦਾ ਅਖਾੜਾ ਲੱਗਿਆ ਹੁੰਦਾ ਹੈ। ਬੱਬੂ ਮਾਨ ਰਾਜਵੀਰ ਜਵੰਦੇ ਨੂੰ ਕਹਿੰਦਾ ਹੈ ਕਿ ਆ ਵੀ ਥਾਣੇਦਾਰਾ, ਇੱਕ ਅੱਧਾ ਗਾਣਾ ਸੁਣਾ ਦੇ, ਔਰ ਰਾਜਵੀਰ ਜਵੰਦੇ ਨੂੰ ਜੋ ਕਿ ਬਹੁਤ ਜ਼ਿਆਦਾ ਪਿਆਰ ਦਿੰਦਾ ਹੈ। ਔਰ ਰਾਜਵੀਰ ਜਵੰਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਬੱਬੂ ਮਾਨ ਭਾਜੀ, ਜਿਵੇਂ ਕਿ ਜੀ ਖਾਨ ਭਾਜੀ ਨੇ ਕਿਹਾ ਹੀ ਹੈ ਕਿ ਅਸੀਂ ਤਾਂ ਤੁਹਾਨੂੰ ਨਿੱਕੇ ਹੁੰਦਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਮੇਰਾ ਹੌਸਲਾ ਨਹੀਂ ਪੈ ਰਿਹਾ ਕਿ ਮੈਂ ਤੁਹਾਡੇ ਸਾਹਮਣੇ ਕਿਵੇਂ ਗਾਵਾਂ। ਕਿ ਦੋਸਤੋ, ਤੁਸੀਂ ਅੱਗੇ ਇੱਕ ਵਾਰ ਉਹ ਕਲਿੱਪ ਜ਼ਰੂਰ ਦੇਖਿਓ।
ਓਏ ਆਜਾ ਥਾਣੇਦਾਰਾ।
ਮਾਨ ਸਾਹਿਬ, ਤੁਹਾਡੇ ਸਾਹਮਣੇ ਕੀ ਗਾਵਾਂਗੇ? ਸੱਚੀ ਗੱਲ। ਨਾ ਨਾ, ਬਿਲਕੁਲ ਨਹੀਂ। ਤੁਸੀਂ ਠੀਕ ਆ, ਤੁਹਾਡੀ ਗੱਲ ਬੜੱਪਨ ਆ ਜੀ ਤੁਹਾਡਾ ਬਹੁਤ। ਅਸੀਂ ਸੱਚੀ ਹੋਈ ਖਾਨ ਸਾਹਿਬ, ਅਸੀਂ ਜਿਵੇਂ ਤੁਸੀਂ ਕਿਹਾ, ਅਸੀਂ ਸੁਣ ਸੁਣ ਕੇ ਵੱਡੇ ਹੋਏ ਹਾਂ। ਔਰ ਕਮਾਲ ਦਾ ਆ ਜਿਹੜਾ ਮਿਊਜ਼ਿਕ ਪੀਸ ਵਰਕ ਮਾਨ ਸਾਹਿਬ ਤੋਂ ਉੱਪਰ ਕਿਸੇ ਨੇ ਨਹੀਂ ਕੀਤਾ। ਅਸੀਂ ਤਾਂ ਥੋੜਾ ਥੋੜਾ ਜਾਣਦੇ ਹਾਂ ਕਿਉਂਕਿ ਲਾਈਵ ਗਾਉਂਦੇ ਹਾਂ। ਔਰ ਇਹ ਆਮ ਬੰਦੇ ਨੂੰ ਨਹੀਂ ਇਹ ਗੱਲਾਂ ਪਤਾ ਲੱਗਦੀਆਂ, ਜਿਹੜਾ ਬੈਕ ਸਟੇਜ ਤੇ ਇਹਨਾਂ ਦਾ ਕੰਮ ਹੈ ਨਾ, ਕੱਲਾ ਕੱਲਾ ਪੀਸ ਵਰਕ ਆ, ਸਵਾਦ ਹੀ ਆ ਜਾਂਦਾ। ਕਿਤੇ ਪੁਰਾਣੇ ਕੈਸਟਾਂ ਤੋਂ ਲਾ ਕੇ ਸੁਣ ਕੇ ਦੇਖਿਓ, ਸੁਣਿਆ ਹੀ ਆ ਤੁਸੀਂ ਸਾਰਿਆਂ ਨੇ। ਬਹੁਤ ਵਧੀਆ ਮਾਨ ਸਾਹਿਬ, ਏਦਾਂ ਹੀ ਤੁਸੀਂ ਇਹ ਗਾਓ, ਮੇਰੇ ਤੋਂ ਗਾਇਆ ਨਹੀਂ ਜਾਣਾ, ਮੈਂ ਥੋੜਾ ਜਿਹਾ ਨਰਵਸ ਹਾਂ ਤੁਹਾਡੇ ਸਾਹਮਣੇ।
ਨਹੀਂ, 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 ਜਵਾਨ ਮੁੰਡਾ ਹੈ, ਸੁਣਾਊਗਾ, ਸੁਣਾਊਗਾ।
ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਜੋ ਕਿ ਇੱਕ ਬਹੁਤ ਹੀ ਨਿੱਘੇ ਸੁਭਾਅ ਵਾਲਾ ਜੋ ਕਿ ਗਾਇਕ ਸੀ ਕਿ ਉਸਨੇ ਪੰਜਾਬ ਨੂੰ ਬਹੁਤ ਹੀ ਵਧੀਆ ਵਧੀਆ ਗਾਣੇ ਦਿੱਤੇ ਤੇ ਉਸ ਦੀ ਅੱਜ ਤੱਕ ਕਿਸੇ ਨਾਲ ਵੀ ਕੋਈ ਵੀ ਕੰਟਰੋਵਰਸੀ ਨਹੀਂ ਸੀ। ਬਾਕੀ ਦੋਸਤੋ, ਤੁਸੀਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਉਹਦੀ ਜੋ ਕਿ ਆਤਮਾ ਨੂੰ ਸ਼ਾਂਤੀ ਬਖਸ਼ੇ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।